ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਤੂਬੜੀ ਸਾਹਿਬ ਵਿਖੇ ਸੁਭਾਏ ਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ 96 ਕਰੋੜੀ ਉਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਤਿਹਾਸ ਦੀ ਇੱਕ ਤੰਦਰੁਸ਼ੂਹਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਕੇ ਮਨੁੱਖੀ ਹੱਕਾਂ ਦੇ ਵਾਸਤੇ ਧਾਰਮਿਕ ਆਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਤਿੰਨ ਸਿੱਖਾਂ ਦੇ ਸਮੇਤ ਸ਼ਹਾਦਤ ਦਿੱਤੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਹੀ ਐਸਾ ਵਾ ਉਹਨਾਂ ਨੇ ਹਮੇਸ਼ਾ ਹੀ ਮਜਲੂਮ ਭਾਵੇਂ ਕੋਈ ਵੀ ਸੀ ਹਰੇਕ ਮਜਲੂਮ ਦੀ ਬਾਹ ਫੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਇਸ ਅਸਥਾਨ ਤੇ ਵੀ ਆਏ ਆ ਤਾਂ ਇੱਥੇ ਗੁਰੂ ਘਰ ਦਾ ਸ਼ਰਧਾਲੂ ਰਾਜਾ ਰਾਮ ਸਿੰਘ ਉਸ ਨੂੰ ਔਰੰਗਜ਼ੇਬ ਨੇ ਇੱਕ ਨੀਤੀ ਦੇ ਤਹਿਤ ਇੱਥੇ ਭੇਜਿਆ ਔਰ ਉਹਦੀ ਜਿਹੜੀ ਲੜਾਈ ਆ ਰਾਜਾ ਚਤਰ ਧੁਜ ਪਣੀਪਾਲ ਸਿੰਘ ਉਹਦੇ ਨਾਲ ਝਗੜਾ ਸੀ ਅਰੰਗਜੀਤ ਦੀ ਨੀਤੀ ਇਹ ਸੀ ਭਈ ਜੇ ਤਾਂ ਰਾਜਾ ਰਾਮ ਸਿੰਘ ਦੁਨੀਆ ਤੋਂ ਚਲਾ ਗਿਆ ਤਾਂ ਵੀ ਮੈਨੂੰ ਲਾਭ ਹੈ ਤੇ ਜੇ ਇਹਨੇ ਰਾਜਾ ਪਣੀਪਾਲ ਸਿੰਘ ਨੂੰ ਮਾਰ ਦਿੱਤਾ ਤੇ ਤਾਂ ਵੀ ਮੈਨੂੰ ਲਾਭ ਹੈ ਹੁਣ ਜਿਹੜਾ ਰਾਜਾ ਰਾਮ ਸਿੰਘ ਹੈ ਇਹ ਗੁਰੂ ਘਰ ਦਾ ਸ਼ਰਧਾਲੂ ਆ ਇਹ ਨੁਕਤਾ ਬਹੁਤ ਧਿਆਨ ਮੰਗਦਾ ਹੈ ਹੁਣ ਰਾਜੇ ਨੇ ਗੁਰੂ ਨੂੰ ਯਾਦ ਕੀਤਾ ਆਪਣੇ ਸੇਵਕ ਦੀ ਅਰਦਾਸ ਸੁਣ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਭਾਈ ਮਤੀ ਦਾਸ ਜੀ ਤੇ ਹੋਰ ਸਿੱਖਾਂ ਦੇ ਸਮੇਤ ਸਨ 1667 ਈਸਵੀ ਦੇ ਵਿੱਚ ਇਤਿਹਾਸਕਾਰਾਂ ਨੇ ਲਿਖਿਆ ਕਿ ਇੱਥੇ ਪਹੁੰਚਦੇ ਪਹਿਲੀ ਗੱਲ ਤੇ ਇਹ ਗੁਰੂ ਸਿੱਖ ਦੀ ਅਰਦਾਸ ਸੁਣਦਾ ਹੈ ਔਰ ਭਾਵੇਂ ਕਿੰਨੀ ਵੀ ਦੂਰ ਆਉਣਾ ਪਵੇ ਗੁਰੂ ਆਉਂਦਾ ਹੈ ਇਹ ਭਰੋਸਾ ਸਾਨੂੰ ਸਾਰਿਆਂ ਨੂੰ 10 ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਉੱਤੇ ਅੱਜ ਵੀ ਚਾਹੀਦਾ ਹੈ ਕਿ ਗੁਰੂ ਹਾਜ਼ਰ ਨਾਜ਼ਰ ਹੈ ਗੁਰੂ ਅਰਦਾਸ ਸੁਣਦਾ ਹੈ ਤੇ ਗੁਰੂ ਆਉਂਦਾ ਹੈ ਦੂਜੀ ਗੱਲ ਪਾਤਸ਼ਾਹ ਨੇ ਇਸ ਮੁਬਾਰਕ ਅਸਥਾਨ ਤੇ ਆਣ ਕੇ ਇਹਨਾਂ ਦੋਨਾਂ ਰਾਜਿਆਂ ਦੇ ਝਗੜੇ ਨੂੰ ਖਤਮ ਕਰ ਦਿੱਤਾ ਸੁਲਾਫਾਈ ਕਰਵਾ ਦਿੱਤੀ ਤੇ ਮੈਂ ਬੇਨਤੀ ਕਰਾਂ ਭਾਵੇਂ ਕਿ ਠੀਕ ਹੈ ਇੱਥੇ ਤੇ ਮੈਨੂੰ ਪਤਾ ਲੱਗਾ ਹੈ ਕਿ ਬਹੁਤੇ ਸਿੱਖ ਜਾਂ ਸਾਡੇ ਸਿੱਖ ਭਰਾ ਮਿਲ ਜੁਲ ਕੇ ਰਹਿੰਦੇ ਆ ਪਰ ਕਿਉਂਕਿ ਗੱਲ ਮੀਡੀਏ ਦੇ ਰਾਹੀਂ ਸਮੁੱਚੇ ਸੰਸਾਰ ਤੱਕ ਜਾ ਰਹੀ ਆ ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਦਾ ਕਿ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਕਿੱਡੀ ਦੂਰ ਸੀ ਇਥੋਂ ਪੰਜਾਬ ਫੇਰ ਪਟਨਾ ਸਾਹਿਬ ਇਥੇ ਆਣ ਕੇ ਦੋ ਰਾਜਿਆਂ ਦਾ ਝਗੜਾ ਨਿਬੇੜ ਦਿੱਤਾ ਸੁਲਾ ਸਫਾਈ ਕਰਵਾ ਦਿੱਤੀ ਤਾਂ ਕਿ ਐਵੇਂ ਨਾ ਕੋਈ ਇਹਦਾ ਲਾਭ ਲੈ ਜਾਵੇ ਤੇ ਲਾਭ ਕੌਣ ਲੈਂਦਾ ਸੀ ਦਿੱਲੀ ਬੈਠਾ ਹੋਇਆ ਔਰੰਗਜ਼ੇਬ ਅੱਜ ਵੀ ਮੈਂ ਕੌਮ ਨੂੰ ਅਪੀਲ ਕਰਦਾ ਵਾਂ ਸਾਡੇ ਕੋਈ ਬਹੁਤੇ ਵੱਡੇ ਮਤਭੇਦ ਨਹੀਂ ਨੇ ਛੋਟੀਆਂ ਛੋਟੀਆਂ ਐਵੇਂ ਸਾਡੀਆਂ ਲੜਾਈਆਂ ਵਾਂ ਅੱਜ ਕੌਮ ਇਹ ਮੰਗ ਕਰਦੀ ਆ ਅਸੀਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾ ਮਨਾ ਰਹੇ ਹਾਂ ਤਾਂ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁਠ ਹੋਈਏ ਇੱਕ ਮੁਠ ਹੋ ਕੇ ਇੱਕ ਝੰਡੇ ਹੇਠਾਂ ਆਣ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰੀਏ ਕਿਉਂਕਿ ਅੱਜ ਸਾਰਾ ਸੰਸਾਰ ਜੋ ਸਾਰਾ ਸੰਸਾਰ ਹੀ ਜਿਹੜਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਵੱਲ ਦੇਖ ਰਿਹਾ ਵਾ ਕਿ ਸਿੱਖ ਜਿਹੜੇ ਨੇ ਇਹ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਾਤਸ਼ਾਹ ਉਹਨਾਂ ਦੇ ਫਲਸਫੇ ਦੇ ਮੁਤਾਬਕ ਇਸ ਜਲਦੇ ਹੋਏ ਸੰਸਾਰ ਨੂੰ ਇੱਕ ਸੇਧ ਦੇਣਗੇ ਇਹ ਗੁਰੂ ਦੇ ਫਲਸਫੇ ਦੇ ਰਾਹੀਂ ਮਾਰਗਦਰਸ਼ਨ ਕਰਨਗੇ ਅੱਜ ਵੀ ਦੁਨੀਆ ਨੂੰ ਲੋੜ ਹੈ ਭਾਈਚਾਰੇ ਦੀ ਇਤفاق ਦੀ ਸਾਂਝ ਦੀ ਤੇ ਸਰਬੱਤ ਦੇ ਭਲੇ ਦੀ ਅੱਜ ਲੋੜ ਹੈ ਸਾਨੂੰ ਅਸੀਂ ਜਿਸ ਸਥਾਨ ਤੇ ਬੈਠੇ ਹਾਂ ਇੱਥੇ ਗੁਰੂ ਸਾਹਿਬ ਨੇ ਝਗੜਾ ਖਤਮ ਕੀਤਾ ਸੀ ਅਸੀਂ ਵੀ ਗੁਰਮੁਖ ਵੈਸੋ ਸਫਾ ਵਿਛਾਏ ਦੇ ਸਿਧਾਂਤ ਅਨੁਸਾਰ ਆਪਸੀ ਮਤਭੇਦ ਦੂਰ ਕਰੀਏ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਸਮੁੱਚੇ ਸੰਸਾਰ ਦੇ ਭਲੇ ਹਿਤ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਇਕੱਠੇ ਹੋਈ ਕੇ ਤੀਜਾ ਨੁਕਤਾ ਜਿਵੇਂ ਸਿੰਘ ਸਾਹਿਬ ਹੁਣੇ ਬਚਨ ਸਾਂਝੇ ਕਰ ਰਹੇ ਸੀ ਤਿਲਕ ਜੰਜੂ ਰਾਖਾ ਪ੍ਰਵਤਾ ਕਾ ਕਿਨੋ ਵੱਡੋ ਕਲੂ ਮੈ ਸਾਕਾ ਤੇ ਅੱਗੇ ਜਾ ਕੇ ਪਾਤਸ਼ਾਹ ਕੀ ਕਹਿੰਦੇ ਆ ਦਸ਼ਮੇਸ਼ ਪਾਤਸ਼ਾਹ ਧਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ ਮੇਰੀਆਂ ਮਾਮਾ ਭੈਣਾ ਧੀਆਂ ਬੈਠੀਆਂ ਸਿੱਖੀ ਸਿਦਕ ਦਾ ਨਾਮ ਹੈ ਸਾਡੇ ਅੰਦਰ ਸਿਦਕ ਗੁਰੂ ਤੇ ਭਰੋਸਾ ਹੋਵੇ ਤੇ ਜੇ ਗੁਰੂ ਤੇ ਭਰੋਸਾ ਹੈ ਆਰੇ ਵੀ ਸਾਨੂੰ ਚੀਰ ਨਹੀਂ ਸਕਦੇ ਸਿੱਖੀ ਅੰਦਰੋਂ ਨਹੀਂ ਕੱਢ ਸਕਦੇ ਦੇਗਾ ਸਾਨੂੰ ਉਬਾਲ ਸਕਦੀਆਂ ਵਾ ਪਰ ਸਾਡੇ ਜਜ਼ਬਾਤਾਂ ਦੇ ਵਿੱਚੋਂ ਸਿੱਖੀ ਨਹੀਂ ਕੱਢ ਸਕਦੇ ਅੱਗ ਸਾੜ ਸਕਦੀ ਐ ਪਰ ਸਾਡੇ ਅੰਦਰ ਜਿਹੜੀ ਗੁਰੂ ਨਾਲ ਸਾਝ ਐ ਇਹਨੂੰ ਕੋਈ ਨਹੀਂ ਸਾੜ ਸਕਦਾ ਤੋਂ ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਾਂ ਕਿ ਗੁਰੂ ਦੇ ਕੋਲੋਂ ਆਪਾਂ ਵੀ ਸਿਰੜ ਦੀ ਦਾਤ ਮੰਗੀਏ ਸਦਕ ਦੀ ਦਾਤ ਮੰਗੀਏ ਅੱਗੇ ਵੀ ਮੈਂ ਇੱਕ ਦਿਨ ਬੇਨਤੀ ਇਹ ਕੀਤੀ ਸੀ ਸਿੱਖ ਕੌਮ ਸਮੁੱਚੇ ਸੰਸਾਰ ਦੇ ਅੰਦਰ ਇੱਕ ਮਾਈਨਰ ਮਿਨਿਓਰਟੀ ਕੌਮ ਹੈ ਘੱਟ ਤੋਂ ਘੱਟ ਗਿਣਤੀ ਕੌਮ ਹੈ ਅਸੀਂ ਕਦੀ ਤਰਕ ਵਿੱਚ ਨਹੀਂ ਪੈਣਾ ਹੈ ਮੈਨੂੰ ਪਤਾ ਹੈ ਅੱਜ ਜਦੋਂ ਲੋਕ ਬਹੁਤੇ ਆਪਣੇ ਆਪ ਨੂੰ ਅਗਾਹ ਵਧੂ ਕਹਿੰਦੇ ਅਸੀਂ ਤਰਕਾਂ ਦੇ ਉਤੇ ਆ ਜਾਂਦੇ ਆ ਸਾਡੀ ਵਰਗੀ ਘੱਟ ਤੋਂ ਘੱਟ ਗਿਣਤੀ ਕੌਮ ਤਰਕਾਂ ਦੇ ਵਿੱਚ ਪੈ ਕੇ ਆਪਣੇ ਬੇੜੇ ਨੂੰ ਅੱਗੇ ਨਹੀਂ ਲਿਜਾ ਸਕਦੀ ਉਥੇ ਤਾਂ ਬਾਬਾ ਮੱਖਣ ਸ਼ਾਹ ਜੀ ਲਬਾਣਾ ਵਰਗੀ ਸ਼ਰਧਾ ਚਾਹੀਦੀ ਆ ਸ਼ਰਧਾ ਦੇ ਨਾਲ ਹੀ ਅਸੀਂ ਇੰਨਾਂ ਚਤੁਰਫਾ ਹੋ ਰਹੇ ਹਮਲਿਆਂ ਤੋਂ ਬਚ ਸਕਦੇ ਆ ਗੁਰੂ ਤੇ ਭਰੋਸਾ ਕਰਕੇ ਤੋਂ ਮੈਂ ਸਮੁੱਚੀ ਕੌਮ ਨੂੰ ਇਹ ਅਪੀਲ ਕਰਦਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਾਤਸ਼ਾਹ ਉਹਨਾਂ ਦੀ ਬਾਣੀ ਦੇ ਉੱਤੇ ਸ਼ਰਧਾ ਰੱਖੀਏ ਅਕਾਲ ਪੁਰਖ ਦੇ ਉੱਤੇ ਸ਼ਰਧਾ ਰੱਖੀਏ ਸਾਡੀ ਕੌਮ ਨੇ ਔਖੇ ਤੋਂ ਔਖੇ ਸਮੇਂ ਪਾਰ ਕੀਤੇ ਕਿਵੇਂ ਪਾਰ ਕੀਤੇ ਸਾਡਾ ਭਰੋਸਾ ਜਿਹੜਾ ਸੀ ਉਹ ਗੁਰੂ ਉੱਤੇ ਪੂਰਾ ਸੀ ਸਾਨੂੰ ਭਰੋਸਾ ਹੀ ਪਾਰ ਲੈ ਕੇ ਜਾਵੇਗਾ ਹੁਣ ਰਾਜਾ ਰਾਮ ਸਿੰਘ ਦਾ ਭਰੋਸਾ ਸੀ ਤੇ ਗੁਰੂ ਇੱਥੇ ਆ ਗਏ ਨਾ ਤੋਂ ਮੈਂ ਅਪੀਲ ਕਰਦਾ ਹਾਂ ਸਮੁੱਚੀ ਕੌਮ ਨੂੰ ਆਪਣੇ ਭਰੋਸੇ ਨੂੰ ਡੋਲਣ ਨਾ ਦਈਏ ਸਾਡਾ ਗੁਰੂ ਸਾਡੇ ਭਰੋਸੇ ਨੂੰ ਕਦੇ ਵੀ ਐਵੇਂ ਨਹੀਂ ਹੈ ਕਿ ਭਰੋਸਾ ਹੋਵੇ ਤੇ ਗੁਰੂ ਸਾਡੀ ਮਦਦ ਨਾ ਕਰੇ ਗੁਰੂ ਸਾਡੀ ਮਦਦ ਕਰਦਾ ਹੈ ਅੱਜ ਜਦੋਂ ਅਸੀਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸਾਕਾ ਮਨਾ ਰਹੇ ਹਾਂ ਅੱਜ ਅਹਦ ਕਰਕੇ ਜਾਈਏ ਸਮੁੱਚੀ ਦੁਨੀਆ ਦੇ ਵਿੱਚ ਰਹਿਣ ਵਾਲੇ ਸਿੱਖ ਅਸੀਂ ਸੰਸਾਰ ਨੂੰ ਦੱਸੀਏ ਕੇ ਗੁਰੂ ਨਾਨਕ ਦਾ ਘਰ ਸਿਰਫ ਕਹਿੰਦਾ ਹੀ ਨਹੀਂ ਹੈ ਗੁਰੂ ਨਾਨਕ ਦੇ ਘਰ ਨੇ ਪ੍ਰੈਕਟੀਕਲ ਸਰਬੱਤ ਦੇ ਭਲੇ ਦੇ ਤਹਿਤ ਧਾਰਮਿਕ ਆਜ਼ਾਦੀ ਲਈ ਤਿਲਕ ਜੰਜੂ ਦੀ ਰਾਖੀ ਲਈ ਉਸ ਵੇਲੇ ਉਹ ਖਤਰੇ ਸੀ ਮੈਂ ਪਰਸੋਂ ਚੌਥੀ ਕਸ਼ਮੀਰ ਗਿਆ ਸੀ ਮੈਂ ਜਦੋਂ ਮਟਨ ਦੀ ਧਰਤੀ ਤੇ ਗਿਆ ਉਥੋਂ ਦਾ ਵਾਤਾਵਰਣ ਬੜੀ ਖਿੱਚ ਪਾਉਂਦਾ ਜਿਵੇਂ ਇੱਥੇ ਇੱਥੇ ਗੁਰੂ ਨਾਨਕ ਸਾਹਿਬ ਗਏ ਸੀ ਪੰਡਿਤ ਬ੍ਰਹਮਦਾਸ ਦੇ ਨਾਲ ਚਰਚਾ ਹੋਈ ਸੀ ਤੇ ਪੰਡਿਤ ਬ੍ਰਹਮਦਾਸ ਗੁਰੂ ਦੇ ਚਰਨਾਂ ਦੇ ਵਿੱਚ ਝੁਕ ਕੇ ਸਿੱਖ ਬਣਿਆ ਸੀ ਪਾਤਸ਼ਾਹ ਨੇ ਕਿਹਾ ਸੀ ਬ੍ਰਹਮਦਾਸ ਪੂਰਾ ਮਿਟ ਗਿਆ ਉਹਨੇ ਕਿਹਾ ਸੀ ਜੀ ਮੈਂ ਮਿਟ ਗਿਆ ਪਾਤਸ਼ਾਹ ਨੇ ਆਪ ਨਾਮ ਰੱਖਿਆ ਸੀ ਮਟਣ ਤੋਂ ਮਟਣ ਸਾਹਿਬ ਉਸੇ ਹੀ ਬ੍ਰਹਮਦਾਸ ਦਾ ਪੜਪੋਤਾ ਪੰਡਿਤ ਕਿਰਪਾ ਰਾਮ ਮਟਨ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਆਇਆ ਸੀ ਸਾਡੀ ਧਾਰਮਿਕ ਆਜ਼ਾਦੀ ਇਸ ਮੁਲਕ ਦੇ ਲੋਕਾਂ ਦੀ ਖਤਰੇ ਦੇ ਵਿੱਚ ਇਨ੍ਹਾਂ ਕਸ਼ਮੀਰੀ ਪੰਡਤਾਂ ਤੇ ਸਮੁੱਚੇ ਹਿੰਦੁਸਤਾਨ ਦੇ ਹਿੰਦੂਆਂ ਦੀ ਬਾਹ ਫੜੋ ਤੇ ਗੁਰੂ ਨੇ ਬਾਹ ਫੜੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਸਰਬੱਤ ਦੇ ਭਲੇ ਲਈ ਸ਼ਹਾਦਤ ਦਿੱਤੀ ਅੱਜ ਅਸੀਂ ਸਮੁੱਚੀ ਦੁਨੀਆ ਨੂੰ ਦੱਸੀਏ ਕਿ ਗੁਰੂ ਨਾਨਕ ਸਾਹਿਬ ਦਾ ਇਹ ਫਲਸਫਾ ਕਿੱਡਾ ਵੱਡਾ ਹੈ ਅੱਜ ਵੀ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ ਮਿਹਰ ਕਰਨ ਸ਼ਤਾਬਦੀ ਦੇ ਸਮਾਗਮ ਸ਼ਹੀਦੀ ਸਾਕੇ ਦੇ ਪੰਜਾਬ ਵਿੱਚੋਂ ਸ਼ੁਰੂ ਹੋ ਚੁੱਕੇ ਨੇ ਇਸ ਪਾਸੇੋਂ ਇਸ ਮੁਬਾਰਕ ਧਰਤੀ ਤੋਂ ਕੱਲ ਅੰਮ੍ਰਿਤ ਵੇਲੇ ਨਗਰ ਕੀਰਤਨ ਪ੍ਰੰਭ ਹੋਣਾ ਹੈ ਮੈਂ মিডিਏ ਦੇ ਰਾਹੀ ਹਿੰਦੁਸਤਾਨ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਨਗਰ ਕੀਰਤਨ ਜਾਣਾ ਮੈਂ ਸਮੁੱਚੀ ਸਿੱਖ ਕੌਮ ਨੂੰ ਗੁਰੂ ਨਾਨਕ ਨਾਮ ਲੇਵਾ ਨੂੰ ਸਮੁੱਚੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਜਿੱਥੇ ਵੀ ਨਗਰ ਕੀਰਤਨ ਨਿਕਲੇ ਜਾਵੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਕਿਉਂਕਿ ਇਹ ਵੱਡਾ ਉਪਰਾਲਾ ਜਿਹੜਾ ਹੈ ਗੁਰੂ ਦੀ ਕਿਰਪਾ ਦੇ ਨਾਲ ਸਿੱਖ ਕੌਮ ਦੀ ਧਾਰਮਿਕ ਨਮੈਂਦਾ ਜ਼ਮਾਤ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਮੂਚੀ ਪ੍ਰਬੰਧਕ ਕਮੇਟੀ ਵੱਲੋਂ ਸਮੂਚੇ ਦਾਲ ਪੰਥ ਸਮੂਚੀਆਂ ਸਿੱਖ ਸੰਸਥਾਵਾਂ ਸੰਪਰਦਾਵਾਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਮਿਹਰ ਕਰਨ ਸਾਡੇ ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਵਸਣ ਆਪਣੇ ਸੁਭਾਅ ਦੇ ਮੁਤਾਬਕ ਸਿਰਫ 1 ਮਿੰਟ ਆਪਾਂ ਗੁਰੂ ਸਾਹਿਬ ਦੇ ਬਚਨਾਂ ਦਾ ਸੰਗਤੀ ਰੂਪ ਦੇ ਵਿੱਚ ਜਾਪ ਕਰਾਂਗੇ ਤੇ ਫੇਰ ਆਪਾਂ ਫਤੇ ਦੀ ਸਾਂਝ ਪਾਵਾਂਗੇ ਜਦੋਂ ਵੀ ਕਿਤੇ ਡਰ ਲੱਗੇ ਕਿਸੇ ਵੀ ਪਾਸਿਓਂ ਗੁਰੂ ਦਾ ਇਹ ਸ਼ਲੋਕ ਸੁਰਤ ਜੋੜ ਕੇ ਆਪਾਂ ਪੜ ਲੈਣਾ ਹੈ ਭੈ ਕਾਹੂ ਕੋ ਦੇਤ ਨੈ

ਸੱਚੇ ਪਾਤਸ਼ਾਹ ਕਿਰਪਾ ਕਰਨ ਸਮੁੱਚੀ ਕੌਮ ਸਮੁੱਚੀ ਦੁਨੀਆ ਤੇ ਪੂਰੇ ਮੁਲਕ ਦੇ ਚੇਤਿਆਂ ਦੇ ਵਿੱਚ ਸਦਾ ਰਵੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਸ਼ਹਾਦਤ ਬਾਬਾ ਜੀਵਨ ਸਿੰਘ ਦੀ ਭਾਈ ਜੱਤਾ ਜੀ ਜਿਹੜੇ ਗੁਰੂ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਬਾਬਾ ਲੱਖੀ ਸ਼ਾ ਵਣਜਾਰਾ ਜਿਨ੍ਹਾਂ ਨੇ ਘਰ ਨੂੰ ਅੱਗ ਲਾ ਕੇ ਗੁਰੂ ਦੇ ਅਦਬ ਦੇ ਲਈ ਗੁਰੂ ਦੇ ਦਾ ਸਨਸਕਾਰ ਕੀਤਾ ਇਹ ਸਾਰਿਆਂ ਦੇ ਚੇਤਿਆਂ ਦੇ ਵਿੱਚ ਤਵਾ ਰੀਖ ਰਵੇ ਇਤਿਹਾਸ ਹਮੇਸ਼ਾ ਸਾਡੀ ਅਗਵਾਈ ਕਰਦਾ ਹੈ ਜੇ ਇਤਿਹਾਸ ਚੇਤੇ ਆ ਅਸੀਂ ਕਦੀ ਡੋਲਾਂਗੇ ਨਹੀਂ ਮੈਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੂੱਚੀ ਸੰਗਤ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਬੈਠੇ ਆ ਕਾਰ ਸੇਵਾ ਪੂਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਖਡੂਰ ਸਾਹਿਬ ਤੋਂ ਮਹਾਪੁਰਸ਼ ਬਾਬਾ ਸੇਵਾ ਸਿੰਘ ਜੀ 96 ਕਰੋੜੀ ਸ਼ਰੂਮਣੀ ਬੁੱਢਾ ਦਲ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਅਤੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ਼ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਰਦਾਰ ਸੁਰਜੀਤ ਸਿੰਘ ਜੀ ਭਿਟੇਵੜ ਅਤੇ ਹੋਰ ਸਾਡੇ ਸਕੱਤਰ ਜਿਹੜੇ ਨੇ ਸਮੁੱਚੀ ਸੰਗਤ ਇੱਥੇ ਬੈਠੀ ਆ ਸਾਰੀ ਹੀ ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਸਵੇਰੇ ਆਪਾਂ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਵਾ ਤੇ ਪੂਰਾ ਖਾਲਸਾਈ ਜਾਹੋ ਜਲਾਲ ਦੇ ਨਾਲ ਇਸ ਨਗਰ ਕੀਰਤਨ ਨੂੰ ਪ੍ਰੰਭ ਕਰਨਾ ਦੀ ਵਿਚਾਰਾਂ ਦੀ ਸਾਂਝ ਪਾਉਂਦੇ ਆ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਮਾਫੀ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਜਿਹੜੇ ਕਿ ਭਾਵੇਂ ਇੱਥੇ ਸਿੱਖ ਬਹੁਤ ਘੱਟ ਹੈ ਪਰ ਮੈਂ ਬੇਨਤੀ ਕਰਦਾ ਨਾ ਇੱਕ ਸਿੱਖ ਵੀ ਸਵਾ ਲੱਖ ਵਰਗਾ ਜੇ ਅੰਦਰੋਂ ਗੁਰੂ ਨਾਲ ਜੁੜਿਆ ਹੋਵੇ ਇੱਕ ਹੀ ਬਹੁਤ ਆ ਭਾਵੇਂ ਅਸੀਂ ਇੱਥੇ ਬਹੁਤ ਘੱਟ ਗਿਣਤੀ ਚ ਪਰ ਤੁਹਾਡਾ ਗੁਰੂ ਤੇ ਵਿਸ਼ਵਾਸ ਗੁਰੂ ਤੇ ਭਰੋਸਾ ਇਥੋਂ ਦੀ ਪ੍ਰਬੰਧਕ ਕਮੇਟੀ ਇਥੋਂ ਦੀ ਸੰਗਤ ਇਥੋਂ ਦਾ ਪ੍ਰਸ਼ਾਸਨ ਜਿਹੜੇ ਸਹਿਯੋਗ ਦੇ ਰਹੇ ਨੇ ਭਾਈ ਅਜੈਬ ਸਿੰਘ ਜੀ ਅਭਿਆਸੀ ਭਾਈ ਜਗਸੀਰ ਸਿੰਘ ਜੀ ਮੰਗਿਆਣਾ ਸਾਰਿਆਂ ਦਾ ਹੀ ਧੰਨਵਾਦ ਜੀ ਗੁਰੂ ਕੀ ਸੰਗਤ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਭੁੱਲ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ